PRTC ਨੌਕਰੀ ਕੀਤੀ, ਸਰਵਿਸ ਕੀਤੀ, ਟੈਕਨੀਕਲ ਜੋਬ 'ਚ ਰਿਹਾ ਮੈਂ ਔਰ ਐਡਮਗਨ ਤੋਂ ਰਿਟਾਇਰ ਹੋਇਆ ਮੈਂ ਜਾ ਕੇ। ਅਤੇ ਰਿਟਾਇਰ ਹੋਣ ਤੋਂ ਬਾਅਦ ਮੈਂ ਆਣ ਕੇ ਪਿੰਡ ਦੇ ਵਿੱਚ ਬੱਸ ਬਣਾਈ, ਪਿੰਡ ਆਣ ਕੇ ਪਿੰਡ ਦਾ ਸਰਪੰਚ ਬਣਿਆ ਰਿਟਾਇਰ ਹੋਣ ਤੋਂ ਬਾਅਦ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਆਮ ਬੰਦੇ ਦਾ ਹਮੇਸ਼ਾ ਹੁੰਦੀਆਂ ਕਿ ਮੈਂ ਜ਼ਿੰਦਗੀ ਵਿੱਚ ਕੋਈ ਕੰਮ ਕਰਾਂ, ਚੰਗੀ ਚੀਜ਼ ਬਣਾਵਾਂ, ਚੰਗੀ ਕੋਈ ਜਾਇਦਾਦ ਬਣਾਵਾਂ, ਪਰ ਮੇਰੀ ਇਹ ਜਾਇਦਾਦ ਸੀ, ਇਹ ਮੇਰੀ ਰੋਟੀ ਰੋਜੀ ਸੀ, ਮੈਂ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹ ਬਣਾਊਂਗਾ।
ਕਿੰਨੇ ਸਾਲ ਲੱਗ ਗਏ ਬਣਨ?
ਇਹਨੂੰ 2 ਸਾਲ ਲੱਗ ਗਏ। ਕਰੋਨਾ ਆ ਗਈ ਵਿੱਚ, ਕਰੋਨਾ ਸਾਲ ਡੇਢ ਸਾਲ ਬੰਦ ਰਹੀ, ਕੰਮ ਬੰਦ ਰਿਹਾ। ਕਰੋਨਾ ਤੋਂ ਬਾਅਦ ਫਿਰ ਮੈਂ ਬਿਮਾਰ ਹੋ ਗਿਆ, ਮੇਰੇ ਬਿਮਾਰ ਹੋਣ ਤੋਂ ਬਾਅਦ ਫਿਰ ਮੈਂ ਠੀਕ ਹੋਇਆ। ਜੋ ਬੱਸ ਦੇ ਵਿੱਚ ਬਣਿਆ ਹੁੰਦਾ ਸੀ ਸਭ ਇਹਦੇ ਵਿੱਚ ਪੂਰਾ ਕਰੂੰਗਾ, ਜੇ ਕੋਈ ਅਧੂਰਾ ਵੀ ਹੋਇਆ ਹਾਲੇ ਰਹਿੰਦਾ ਹੋਇਆ ਉਹ ਵੀ ਪੂਰਾ ਕਰੂੰਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਵਲੀਨ ਕੌਰ। ਜਲੰਧਰ ਤੋਂ ਇੱਕ ਬਹੁਤ ਸੋਹਣੀ ਕਹਾਣੀ ਤੁਹਾਡੇ ਅੱਗੇ ਸਾਂਝੀ ਕਰਨ ਜਾ ਰਹੇ ਹਾਂ। PRTC ਤੋਂ ਰਿਟਾਇਰ ਹੋਏ ਰੇਸ਼ਮ ਸਿੰਘ ਦੇ ਵੱਲੋਂ ਆਪਣੇ ਘਰ ਦੀ ਛੱਤ ਦੇ ਉੱਤੇ PRTC ਦੀ ਬੱਸ ਬਣਾ ਦਿੱਤੀ ਗਈ। ਬਿਲਕੁਲ ਅਸੀਂ ਵੀ ਹੈਰਾਨ ਹੋਏ ਸੀ ਸੁਣ ਕੇ। ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, PRTC ਤੋਂ ਰਿਟਾਇਰਡ ਹੋਏ ਰੇਸ਼ਮ ਸਿੰਘ ਦਾ ਕਹਿਣਾ ਹੈ ਕਿ ਉਹ ਇਹਨਾਂ ਛੱਤ ਦੇ ਉੱਤੇ ਬਣਾਈ ਬੱਸ ਦੇ ਵਿੱਚੋਂ ਯਾਦਾਂ ਕੈਦ ਕਰਨਾ ਚਾਹੁੰਦੇ ਨੇ ਜੋ ਕਿ ਇਸ ਪਿੰਡ ਦੇ ਨਾਲ ਜੁੜੀਆਂ ਹੋਈਆਂ ਨੇ, ਉਸ ਬੱਸ ਦੇ ਨਾਲ ਜੁੜੀਆਂ ਹੋਈਆਂ ਨੇ। ਇੱਥੋਂ ਹੀ ਨਹੀਂ, ਉਹਨਾਂ ਨੇ ਪਿੰਡ ਦੇ ਵਿੱਚ ਕੰਮ ਕਰਨ ਵਾਲੇ ਜਿੰਨੇ ਵੀ ਟਰਾਂਸਪੋਰਟ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਸਾਰਿਆਂ ਦੀ ਸੀਟਾਂ ਦੇ ਉੱਤੇ ਨਾਮ ਤੱਕ ਲਿਖਾ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਪੀੜ੍ਹੀ ਨੂੰ ਉਹ ਇਹ ਦੱਸਣਾ ਚਾਹੁੰਦੇ ਨੇ ਕਿ ਇਸ ਥਾਂ ਤੋਂ ਕਿੰਨੇ ਲੋਕ ਸੀ ਜਿਹੜੇ ਕਿ ਟਰਾਂਸਪੋਰਟ ਵਿਭਾਗ ਦੇ ਵਿੱਚ ਕੰਮ ਕਰਦੇ ਸੀ ਅਤੇ ਇਸੇ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਣਾਈ ਬੱਸ ਦੇ ਵਿੱਚ ਉਹ ਹੋਰ ਵੀ ਕਈ ਤਬਦੀਲੀਆਂ ਲੈ ਕੇ ਆਉਣਗੇ। ਤੁਹਾਡੇ ਨਾਲ ਤਸਵੀਰਾਂ ਜਾਣਕਾਰੀ ਸਾਂਝੀ ਕਰਦੇ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਕੰਗ।
ਤੁਸੀਂ ਆਪਣੇ ਬਾਰੇ ਦੱਸੋ ਜੀ।
ਮੈਂ PRTC ਨੌਕਰੀ ਕੀਤੀ, ਸਰਵਿਸ ਕੀਤੀ, ਟੈਕਨੀਕਲ ਜੋਬ 'ਚ ਰਿਹਾ ਮੈਂ ਔਰ ਐਡਮਗਨ ਤੋਂ ਰਿਟਾਇਰ ਹੋਇਆ ਮੈਂ ਜਾ ਕੇ। ਅਤੇ ਕਾਫੀ ਲੰਬਾ ਸਮਾਂ 45-40 ਸਾਲ ਮੈਂ ਨੌਕਰੀ ਕੀਤੀ ਉੱਥੇ। ਅਤੇ ਰਿਟਾਇਰ ਹੋਣ ਤੋਂ ਬਾਅਦ ਮੈਂ ਆਣ ਕੇ ਪਿੰਡ ਦੇ ਵਿੱਚ ਬੱਸ ਬਣਾਈ, ਪਿੰਡ ਆਣ ਕੇ ਪਿੰਡ ਦਾ ਸਰਪੰਚ ਬਣਿਆ ਰਿਟਾਇਰ ਹੋਣ ਤੋਂ ਬਾਅਦ। ਸਰਪੰਚ ਦੇ ਨਾਲ ਹੀ ਮੈਂ ਉਸ ਤੋਂ ਬਾਅਦ ਫਿਰ ਰਿਟਾਇਰ ਹੋਣ ਤੋਂ ਸਰਪੰਚੀ ਤੋਂ ਬਾਅਦ ਮੈਂ ਬੱਸ ਬਣਾਉਣੀ ਸ਼ੁਰੂ ਕੀਤੀ ਫਿਰ।
ਇਹ ਬੱਸ ਦਾ ਸੁਪਨਾ ਕਿੱਦਾਂ ਮਨ ਚ ਆਇਆ?
ਇਹ ਪਹਿਲਾਂ ਹੀ ਮੇਰੇ ਮਨ 'ਚ ਸੀ, ਲੋਕ ਆਮ ਬੰਦੇ ਦਾ ਹਮੇਸ਼ਾ ਹੁੰਦੀਆਂ ਕਿ ਮੈਂ ਜ਼ਿੰਦਗੀ ਵਿੱਚ ਕੋਈ ਕੰਮ ਕਰਾਂ, ਚੰਗੀ ਚੀਜ਼ ਬਣਾਵਾਂ, ਚੰਗੀ ਕੋਈ ਜਾਇਦਾਦ ਬਣਾਵਾਂ, ਪਰ ਮੇਰੀ ਇਹ ਜਾਇਦਾਦ ਸੀ, ਇਹ ਮੇਰੀ ਰੋਟੀ ਰੋਜੀ ਸੀ, ਮੈਂ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹ ਬਣਾਊਂਗਾ।
ਕਦੋਂ ਤੁਸੀਂ ਰਿਟਾਇਰ ਹੋਏ ਤੇ ਕਦੋਂ ਬੱਸ ਬਣਾਈ?
ਮੈਂ 2013 'ਚ ਰਿਟਾਇਰ ਹੋਇਆ ਜੀ, 13 'ਚ।
ਜੀ ਜੀ।
13 ਰਿਟਾਇਰ ਹੋਇਆ ਅਤੇ 18 'ਚ ਮੈਂ ਸ਼ੁਰੂ 19 'ਚ ਕੀਤੀ ਇਹ।
ਜੀ, ਕਿੰਨੇ ਸਾਲ ਲੱਗ ਗਏ ਬਣਾ?
ਇਹਨੂੰ 2 ਸਾਲ ਲੱਗ ਗਏ। ਕਰੋਨਾ ਆ ਗਈ ਵਿੱਚ, ਕਰੋਨਾ ਸਾਲ ਡੇਢ ਸਾਲ ਬੰਦ ਰਹੀ, ਕੰਮ ਬੰਦ ਰਿਹਾ। ਕਰੋਨਾ ਤੋਂ ਬਾਅਦ ਫਿਰ ਮੈਂ ਬਿਮਾਰ ਹੋ ਗਿਆ। ਮੇਰੇ ਬਿਮਾਰ ਹੋਣ ਤੋਂ ਬਾਅਦ ਫਿਰ ਮੈਂ ਠੀਕ ਹੋਇਆ। ਪਰਮਾਤਮਾ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿ ਮੇਰੀ ਠੀਕ ਕਰੋ ਮੈਨੂੰ, ਮੇਰੀ ਬੱਸ ਅਧੂਰੀ ਪਈ ਆ, ਮੈਂ ਬੱਸ ਆਪਣੀ ਤਿਆਰ ਕਰਨੀ ਆ। ਅਤੇ ਪਰਮਾਤਮਾ ਮੈਨੂੰ ਸਮਾਂ ਦੇ ਦਿੱਤਾ, ਮੈਂ ਠੀਕ ਕਰਤਾ। ਮੈਂ ਆਪਣੀ ਫਿਰ ਬੱਸ ਤਿਆਰ ਕਰਨ ਲੱਗ ਪਿਆ ਆਣ ਕੇ।
ਤਾਂ ਕੀ ਕੁਝ ਬਣਾਇਆ ਵਿੱਚ ਤੁਸੀਂ?
ਜੋ ਬੱਸ ਦੇ ਵਿੱਚ ਬਣਿਆ ਹੁੰਦਾ ਜੀ, ਸਭ ਇਹਦੇ ਵਿੱਚ ਪੂਰਾ ਕਰੂੰਗਾ। ਜੇ ਕੋਈ ਅਧੂਰਾ ਵੀ ਹੋਇਆ ਹਾਲੇ ਰਹਿੰਦਾ ਹੋਇਆ, ਉਹ ਵੀ ਪੂਰਾ ਕਰੂੰਗਾ।
ਕਿੰਨਾ ਕੁ ਖਰਚਾ ਆ ਗਿਆ ਇਹਦੇ?
ਇਹ 'ਤੇ ਲਗਭਗ 2.5-3 ਲੱਖ ਰੁਪਈਆ ਮੇਰੇ ਚੱਲ ਰਿਹਾ ਹਾਲੇ ਜੀ। ਇਹਦਾ ਇਹਦੇ ਵਿੱਚ ਮੀਨਾਕਾਰੀ ਹੈਗੀ ਕਰਨ ਵਾਲੀ ਬਸ ਹੁਣ, ਬਾਕੀ ਚੀਜ਼ਾਂ ਸਭ ਬਣ ਗਈਆਂ।
ਕੀ ਕੀ ਰਹਿ ਗਿਆ ਜੀ ਹਾਲੇ?
LCD ਵਗੈਰਾ ਲੱਗ ਗਈ ਆ, ਹੋਰ ਚੀਜ਼ਾਂ ਲੱਗੀਆਂ, ਥੋੜ੍ਹੀ ਜਿਹੀ ਮੀਨਾਕਾਰੀ ਲਿਖਾਈ ਐਰਾ ਵਗੈਰਾ ਵਿੱਚ ਕਰਨ ਵਾਲੀ ਸੀ ਹਾਲੇ।
ਆਸ-ਪਾਸ ਦੇ ਲੋਕ ਦੇਖਣ ਆਉਂਦੇ?
ਬਹੁਤ ਆਉਂਦੇ ਆ ਆਸ ਪਾਸ ਦੇ। ਤੁਸੀਂ ਦੇਖੋਗੇ ਪਿੰਡ ਦੇ ਵਿੱਚ ਆਮ NRI ਬੰਦੇ, ਆਮ ਪਿੰਡ ਦੀ ਫੈਮਲੀਆਂ ਜਿਹੜੀਆਂ ਆਉਂਦੀਆਂ, ਉਹ ਦੇਖਣ ਆਉਂਦੀਆਂ। ਆਹ ਹਾਈਵੇ 'ਚ ਲਾਗੇ ਚੱਲ ਰਿਹਾ ਸਾਡੇ, ਹਾਈਵੇ ਤੋਂ ਬੱਸ ਦਿਖਦੀ ਹੈ ਤਾਂ ਉੱਥੋਂ ਵੀ ਬੰਦੇ ਆ ਜਾਂਦੇ ਦੇਖਣ ਵਾਸਤੇ। ਆਹ ਸਾਡੀ ਹੋਰ ਪਿੰਡ ਦੀਆਂ ਫੈਮਲੀਆਂ ਸਾਰੀਆਂ ਆਉਂਦੀਆਂ।
ਅੱਛਾ, ਤੁਸੀਂ ਇਹ ਕੁਛ ਤੁਹਾਡਾ ਸੁਪਨਾ ਹੈ, ਬੱਚਿਆਂ ਨੂੰ ਆਪਣੇ ਦੱਸ ਕੇ ਜਾ ਰਹੇ ਹੋ ਇਸ ਬਾਰੇ?
ਹਾਂ, ਬੱਚਿਆਂ ਨੂੰ ਮੈਂ ਸਮਝਾਉਣਾ, ਬੱਚਿਆਂ ਨੂੰ ਮੈਂ ਆਪਣੇ ਦੋਹਤਿਆਂ ਨੂੰ, ਆਪਣੀ ਪੋਤੀ ਨੂੰ, ਪੋਤਿਆਂ ਨੂੰ, ਸਾਰਿਆਂ ਨੂੰ ਸਮਝਾਊਂਗਾ। ਗੱਲ ਇਹ ਵੀ ਬਈ ਇਹਦਾ ਖਿਆਲ ਕਿੱਦਾਂ ਰੱਖਣਾ, ਇਹਨੂੰ ਸੰਭਾਲ ਕਿੱਦਾਂ ਕਰਨੀ ਇਹਦੀ। ਜੇ ਮੈਂ ਬਣਾਈ ਹੈ ਤਾਂ ਇਹਦੀ ਸੰਭਾਲ ਵੀ ਇਹਨਾਂ ਨੇ ਬੱਚਿਆਂ ਨੇ ਕਰਨੀ ਹੈ। ਇਹਨੂੰ ਜਿੱਦਾਂ ਆਪਾਂ ਆਪਣੀ ਗੱਡੀ ਸੰਭਾਲਦੇ ਹਾਂ ਜਾਂ ਆਪਣਾ ਮੋਟਰਸਾਈਕਲ ਸਾਫ਼ ਰੱਖਦੇ ਹਾਂ, ਆਪਣੇ ਕੱਪੜੇ ਸਾਫ਼ ਰੱਖਦੇ ਹਾਂ, ਆਪਣਾ ਆਪ ਸਾਫ਼ ਰੱਖਦੇ ਹਾਂ, ਇਸੇ ਤਰ੍ਹਾਂ ਬੱਸ ਨੂੰ ਵੀ ਸਾਫ਼ ਰੱਖਣਾ ਤੁਸੀਂ, ਬੱਸ ਦੀ ਵੀ ਸੰਭਾਲ ਤੁਸੀਂ ਕਰਨੀ ਹੈ। ਇਹਨਾਂ ਨੂੰ ਇਹ ਸਮਝਾ ਕੇ ਰੱਖਦਾ ਕਿ ਤੁਸੀਂ ਕਰਨਾ ਆ, ਇਹਦੀ ਡਿਊਟੀ ਬਣਾਉਣੀ ਆ ਆਪਾਂ ਵੀ ਹਰ ਮਹੀਨੇ, ਹਰ ਸਾਲ ਇੱਕ ਵਾਰੀ ਤੇਰੀ ਡਿਊਟੀ ਹੋ ਗਈ, ਦੂਜੀ ਵਾਰ ਮੇਰੀ ਹੋ ਗਈ, ਡਿਊਟੀਆਂ ਵੰਡ ਲਓ ਆਪਣੀਆਂ ਆਪਣੀਆਂ। ਅਤੇ ਤੁਹਾਨੂੰ ਮੈਂ ਗਿਫਟ ਵੀ ਦਿਆ ਕਰੂੰਗਾ ਇਹਦਾ, ਜਦ ਤੱਕ ਮੈਂ ਬੈਠਾ। ਮੈਂ ਤੁਹਾਨੂੰ ਗਿਫਟ ਵੀ ਦਊਂਗਾ ਇਹਦੀ ਸਫਾਈ ਦਾ। ਬੱਚਿਆਂ ਨੂੰ ਇਹ ਵੀ ਕਹਿੰਦਾ ਮੈਂ ਤੁਹਾਨੂੰ ਗਿਫਟ ਵੀ ਦਿਆ ਕਰੂੰਗਾ ਸਾਲ ਬਾਅਦ ਕੋਈ ਨਾ ਕੋਈ ਤੁਹਾਡਾ।
ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times.